ਅਗਲਾ ਜਿਹੜਾ ਸਵਾਲ ਆਪਣਾ ਕਿ ਜਿਹੜੀ ਹੋਮਿਓਪੈਥੀ ਹੈ ਵੀ ਇਹ ਤਿਆਰ ਕਿਵੇਂ ਹੁੰਦੀ ਹੈ? ਥੋੜਾ ਤਾਂ ਤੁਸੀਂ ਕਵਰ ਕੀਤਾ ਵੀ ਹੈ ਇਸ ਨੂੰ।
ਹਾਂ, ਵੈਸੇ ਤਾਂ ਮੈਂ ਪਹਿਲਾਂ ਹਿੰਟ ਦੇ ਦਿੱਤਾ ਵੀ ਇਹ ਜਿਹੜੀ ਹੈ ਨਾ ਹੋਮਿਓਪੈਥੀ, ਇਹਨੂੰ ਕਹਿੰਦੇ ਅਸੀਂ ਦੋ ਤਰ੍ਹਾਂ ਨਾਲ ਚਾਰ ਤਿਆਰ ਹੁੰਦੀ।
ਹਾਂ।
ਇੱਕ ਤਾਂ ਚੂਰਨ ਬਣਾਉਣਾ,
ਹੂੰ।
ਜਿਵੇਂ ਜਿਹੜੀਆਂ ਧਾਤਾਂ ਨੇ, ਤਾਂਬਾ, ਮਰਕਰੀ।
ਹੂੰ। ਹੂੰ।
ਹੁਣ ਜਿਹੜੇ ਮਰਕਰੀ ਦਾ ਜਿਹੜਾ ਹੈਗਾ, ਜਿਹੜਾ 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 ਕਹਿੰਦੇ ਨੇ ਜਿਹੜਾ ਵੈਦ ਹੈ ਜਾਂ ਹਕੀਮ, ਉਹਨੂੰ ਮਾਰਦਾ ਮਰਕਰੀ ਨੂੰ।
ਹੂੰ।
ਉਹ ਮਾਰਨ ਦਾ ਅਸਲ ਵਿੱਚ ਉਹ ਇੱਕ ਟੇਢੇ ਢੰਗ ਦੇ ਨਾਲ ਉਹਦਾ ਚੂਰਨ ਬਣਾ ਰਿਹਾ ਹੈ, ਉਹਦੀ ਜਿਹੜੀ ਕਰੂਡਨੈਸ ਉਹਨੂੰ ਖਤਮ ਕਰ ਰਿਹਾ, ਪਰ ਫੇਰ ਵੀ ਮਰਕਰੀ ਮਰਦਾ ਨਹੀਂ ਹੈ।
ਹੂੰ।
ਅੱਜ ਤੱਕ ਕੋਈ ਵੈਦ ਇਹ ਦਾਅਵਾ ਨਹੀਂ ਕਰ ਸਕਿਆ ਕਿ ਮੈਂ ਮਰਕਰੀ ਦੀਆਂ ਜਿਹੜੀਆਂ ਸਾਰੀਆਂ ਲੇਟੈਂਟ ਸ਼ਕਤੀਆਂ ਨੇ ਜਾਂ ਜਿਹੜੀ ਲੇਟੈਂਟ ਐਨਰਜੀ ਹੈ ਉਹਨੂੰ ਜਗਾ ਲਿਆ।
ਹੂੰ। ਹੂੰ।
ਇਹਦੇ ਲੱਛਣਾਂ ਨੂੰ ਸਮਝੀਏ ਵੀ ਲੱਛਣ ਪੈਦਾ ਕਿਵੇਂ ਹੁੰਦੇ ਨੇ ਜੀ, ਤੇ ਇਹਨਾਂ ਦਾ ਫਰਕ ਕਿਵੇਂ ਹੈ ਦੂਜੀਆਂ ਪੈਥੀਆਂ ਦੇ ਨਾਲੋਂ।
ਹੂੰ।
ਤੇ ਜਿਹੜੀ ਐਲੋਪੈਥੀ ਕਹਿੰਦਾ ਜੀ ਮੈਡੀਸਨ, ਜਿਵੇਂ ਹੁਣ ਤੁਸੀਂ ਲਓ ਸੱਪ ਦੀ ਜ਼ਹਿਰ ਲੈ ਲਓ ਜੀ,
ਹਾਂ। ਹੂੰ। ਹੂੰ।
ਸੱਪ ਦੀ ਸੱਪ ਦੀ ਜ਼ਹਿਰ ਜੇ ਤੁਸੀਂ ਕਿਸੇ ਬੰਦੇ ਨੂੰ ਪਿਲਾ ਦੂੰਗੇ ਨਾ ਜੀ, ਤਾਂ ਉਹਨੇ ਮਰ ਜਾਣਾ, ਜਾਂ ਜੇ ਸੱਪ ਸੱਪ ਕੱਟ ਦਿੰਦਾ ਮਰ ਜਾਂਦਾ।
ਹੂੰ। ਹੂੰ।
ਲੇਕਿਨ ਇਹੀ ਜ਼ਹਿਰ ਨੂੰ ਜਦੋਂ ਅਸੀਂ ਸ਼ਕਤੀ ਦੇ ਵਿੱਚ ਬਦਲ ਲਈਏ,
ਹੂੰ।
ਜਾਂ ਦੂਜੇ ਅਰਥਾਂ 'ਚ ਕਹਿ ਲਈਏ ਕਿ ਜਿਹੜੀ ਉਹਦੀ ਛੁਪੀ ਹੋਈ ਸ਼ਕਤੀ ਹੈ ਨਾ ਜੀ, ਉਹਨੂੰ ਜਗਾ ਲਈਏ ਅੰਦਰੋਂ। ਹੁਣ ਜਿਵੇਂ ਇਹ ਜਿਹੜੇ ਮੈਟਰ ਨੇ, ਜਿਹੜੇ ਆਪਾਂ ਆਹ ਕਹਿੰਦੇ ਨੇ, ਜਿਵੇਂ ਤਾਂਬਾ ਹੈਗਾ, ਸੋਨਾ ਹੈਗਾ ਤੇ ਲੋਹਾ ਹੈਗਾ ਜਾਂ ਮਰਕਰੀ ਹੈ, ਇਹਨਾਂ ਦੇ ਜਿਹੜੇ ਪਦਾਰਥ ਨੇ ਨਾ ਜੀ, ਇਹਨਾਂ ਦੇ ਵਿੱਚ ਇੱਕ ਸ਼ਕਤੀ ਛੁਪੀ ਹੋਈ ਹੈ।
ਹੂੰ। ਹੂੰ।
ਸੋ ਇਹ ਹੁਣ ਦਵਾਈਆਂ ਦੀ ਜਿਹੜੀ ਵਿਧੀ ਕੀ ਹੈ, ਇਹ ਜਿਹੜੀ ਹੋਮੋਪੈਥੀ ਦੀ, ਇਹਨੂੰ ਜਗਾਉਣ ਦੀ ਜਿਹੜੀਆਂ ਸ਼ਕਤੀਆਂ ਨੇ, ਉਹ ਨੇ ਤਿੰਨ ਆਮ ਤੌਰ ਤੇ ਵਿਧੀਆਂ ਨੇ। ਅਸੀਂ ਮੈਟਰ ਨੂੰ ਤੋੜਨਾ ਹੈ, ਮਾਦੇ ਨੂੰ, ਉਹਨੂੰ ਐਨਰਜੀ ਦੇ ਵਿੱਚ ਬਦਲਣਾ। ਇੱਕ ਵਿਧੀ ਹੈ ਇੱਕ ਇੰਟੂ ਦਸ ਦੀ ਰੇਸ਼ੋ, ਇਹਨੂੰ ਅਸੀਂ ਕਹਿੰਦੇ ਡੈਸੀਮਲ ਵਿਧੀ। ਇੱਕ ਹੈਗੀ ਇੱਕ ਇੰਟੂ ਸੌ ਦੀ ਵਿਧੀ, ਇਹਨੂੰ ਕਹਿੰਦੇ ਸੈਂਟਸੀਸਮਲ।
ਹੂੰ।
ਇੱਕ ਹੁੰਦੀ ਹੈ ਇੱਕ ਇੱਕ ਇੰਟੂ ਇੱਕ ਹਜ਼ਾਰ ਦੀ ਵਿਧੀ।
ਹੂੰ।
ਤੇ ਇਹਦਾ ਮਤਲਬ ਕੀ ਹੈ, ਮੈਂ ਤੁਹਾਨੂੰ ਸਿੱਧਾ ਹੀ ਸਮਝਾਉਣਾ।
ਹੂੰ।
ਹੁਣ ਜਿਹੜਾ ਨਮਕ ਹੈ, ਆਪਾਂ ਸਾਰੇ ਕਿੰਨੇ ਖਾਂਦੇ, ਸਾਰੀ ਦਾਲ ਸਬਜ਼ੀ 'ਚ, ਇਹਨੂੰ ਕੋਈ ਮੈਡੀਸਨ ਨਹੀਂ। ਜੇ ਅੰਗਰੇਜ਼ੀ ਡਾਕਟਰ ਤੇ ਜਾਂ ਕੋਈ ਹੋਰ ਡਾਕਟਰ ਹੈ ਜਿਹੜਾ ਕਰੂਡ ਪੈਥੀ ਦੇ ਵਿੱਚ ਵਿਸ਼ਵਾਸ ਰੱਖਦਾ, ਉਹਦੇ ਲਈ ਇਹ ਨਮਕ ਜਿਹੜਾ ਹੈਗਾ ਕੋਈ ਇਲਾਜ ਪ੍ਰਣਾਲੀ ਨਹੀਂ ਹੈ, ਉਹਦੇ ਲਈ ਕੋਈ ਦਵਾਈ ਨਹੀਂ ਹੈ।
ਹੂੰ।
ਲੇਕਿਨ ਜੇ ਇੰਨਾ ਜਿਹੜੀ ਨਮਕ ਦੀ ਜਿਹੜੀ ਅੰਦਰਲੀ ਸ਼ਕਤੀ ਹੈ ਨਾ, ਜੇ ਤੁਸੀਂ ਜਗਾ ਲਈ ਹੋਮਿਓਪੈਥੀ ਵਿਧੀ ਦੇ ਰਾਹੀਂ, ਤਾਂ ਦੁਨੀਆ ਦਾ ਜਿਹੜਾ ਮਰਜ਼ੀ ਤੁਸੀਂ ਰੋਗ ਦਾ ਨਾਂ ਲੈ ਲਓ, ਉਹਨੂੰ ਠੀਕ ਕਰਨ ਦੀ ਜੇ ਸਮਰੱਥਾ ਆ ਜਾਂਦੀ ਹੈ।
ਜੀ।
ਮਲੇਰੀਆ ਫੀਵਰ, ਕੈਂਸਰ, ਚਮੜੀ ਦੇ ਰੋਗ, ਮਾਈਗ੍ਰੇਨ, ਡਿਪਰੈਸ਼ਨ, ਬਾਈਪੋਲਰ ਰੋਗ, ਸਾਰਿਆਂ ਨੂੰ ਠੀਕ ਕਰਨ ਦੀ ਸਮਰੱਥਾ, ਪਰ ਉਹ ਜਗਾਉਣੀ ਹੈ।
ਹੂੰ।
ਸੋ ਇਹ ਜਿਹੜੀ ਜਗਾਉਣ ਦੀ ਵਿਧੀ ਹੈ, ਇਹ ਬੜੀ ਹੈਰਾਨੀਜਨਕ ਹੈ, ਇਹਨੂੰ ਅੱਜ ਤੱਕ ਨਹੀਂ ਕੋਈ ਸਮਝ ਸਕਿਆ।
ਹੂੰ।
ਤੇ ਜੇ ਕੋਈ ਬੰਦਾ ਇਹਨੂੰ ਇਹਨੂੰ ਵਿਆਖਿਆ ਕਰਦਾ ਹੈ ਨਾ, ਕਿ ਜਿਹੜਾ ਪਦਾਰਥ ਹੈ ਇਹ ਅਰੂਪ ਕਿਵੇਂ ਹੋ ਜਾਂਦਾ ਹੈਗਾ, ਇਹ ਨਿਰ ਆਕਾਰ ਦੇ ਵਿੱਚ ਕਿਵੇਂ ਬਦਲਦਾ ਹੈ।
ਹੂੰ।
ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ, ਇੱਕ ਨਮਕ ਆਪਾਂ ਇੱਕ ਗ੍ਰਾਮ ਲੈ ਲੈਣਾ,
ਹੂੰ।
ਇਹਦੇ ਵਿੱਚ ਆਪਾਂ ਤੁਸੀਂ ਇੱਕ ਗ੍ਰਾਮ ਕੋਈ ਵੀ ਚੀਜ਼ ਲੈ ਲਓ, ਇੱਕ ਗ੍ਰਾਮ ਤਾਂਬਾ ਲੈ ਲਓ, ਲੋਹਾ ਲੈ ਲਓ, ਸੋਨਾ ਲੈ ਲਓ, ਇਹਨੂੰ ਅਸੀਂ ਸੌ ਗ੍ਰਾਮ ਪਾਣੀ ਦੇ ਵਿੱਚ ਉਹਨੂੰ ਘੋਲਣਾ, ਫਿਰ ਉਹਨੂੰ ਝਟਕੇ ਦੇਣੇ ਆ, ਉਹਦੀ ਪੂਰੀ ਮਤਲਬ ਉਹਨੂੰ ਸ਼ੇਕ ਕਰਨਾ, ਤੇ ਇਸ ਤਰ੍ਹਾਂ ਜਿਹੜੀ ਵਿਧੀ ਹੋਊਗੀ ਉਹ ਇੱਕ ਪੋਟੈਂਸੀ ਹੋਊਗੀ।
ਹੂੰ।
ਫਿਰ ਇਸ ਇੱਕ ਪੋਟੈਂਸੀ ਦੇ ਵਿੱਚੋਂ ਅਸੀਂ ਉਹਦਾ ਇੱਕ ਹਿੱਸਾ ਲੈ ਕੇ ਸੌ ਪਾਣੀ ਹੋਰ ਪਾ ਦੇਣਾ, ਸੌ ਹਿੱਸੇ, ਤੇ ਉਹਨੂੰ ਫਿਰ ਜਿਹੜੀ ਅਸੀਂ ਝਟਕੇ ਦੇਣੇ। ਸੋ ਇਸ ਤਰ੍ਹਾਂ ਦਾ ਅਸੀਂ ਜਦੋਂ ਅਸੀਂ ਇਸ ਵਿਧੀ ਨਾਲ ਅੱਗੇ ਅੱਗੇ ਮੈਟਰ ਨੂੰ ਤੋੜਦੇ ਜਾਵਾਂਗੇ ਨਾ, ਤਾਂ ਜਿਹੜੀ ਬਾਰਾਂ ਸ਼ਕਤੀਆਂ ਤੇ ਬਾਅਦ ਉਹਦੇ ਵਿੱਚ ਕੋਈ ਮੈਟਰ ਨਹੀਂ ਰਹਿੰਦਾ।
ਹੂੰ।
ਤੁਸੀਂ ਜਿਹੜੀ ਇਹ ਦੁਨੀਆ ਦੀ ਪਾਵਰਫੁਲ ਜਿਹੜੀ ਹੈ ਨਾ, ਅੱਜ ਕੱਲ੍ਹ ਜਿਹੜੀ ਬਣੀ ਹੋਈ ਹੈ ਆਪਣੀ ਕੋਈ ਵੀ ਮਾਈਕਰੋਸਕੋਪ ਹੈ, ਉਹ ਜਿਹੜੀ ਇਲੈਕਟ੍ਰੋਨਿਕ ਮਾਈਕਰੋਸਕੋਪ ਨਾਲ ਵੀ ਤੁਸੀਂ ਦੇਖ ਨਹੀਂ ਸਕਦੇ ਵੀ ਉਹਦੇ 'ਚ ਮੈਟਰ ਹੈਗਾ, ਵੀ ਉਹਦੇ 'ਚ ਕੋਈ ਇਲੈਕਟ੍ਰੋਨ, ਪ੍ਰੋਟੋਨ, ਨਿਊਟਰੋਨ, ਕੋਈ ਐਟਮ, ਕੋਈ ਮੋਲੀਕਿਊਲ ਦਿਸਦਾ, ਨਥਿੰਗ, ਉਹ ਅਰੂਪ ਹੈ।
ਹੂੰ।
ਹੁਣ ਦੋਹੇ ਗੱਲਾਂ ਨੇ, ਜਿਹੜੇ ਤਾਂ ਅੰਧ ਵਿਸ਼ਵਾਸੀ ਨੇ, ਜਿਹੜੇ ਆਰਥੋਡਾਕਸ ਨੇ, ਜਿਹੜੇ ਫਿਕਸੇਟਡ ਨੇ, ਉਹ ਤਾਂ ਕਹਿੰਦੇ ਨੇ ਵੀ ਹੋਮਿਓਪੈਥੀ ਤਾਂ ਜਿਹੜੀ ਹੈ ਨਾ ਇੱਕ ਇਹ ਇੱਕ ਉਈਓ ਬਸ ਜਿਵੇਂ ਜਾਦੂ ਟੂਣੇ ਨੇ, ਇਹ ਵਿਸ਼ਵਾਸ ਦੇ ਪੱਧਰ ਤੇ ਕੰਮ ਕਰਦੀ ਹੈ, ਕਿਉਂਕਿ ਇਹਦੇ 'ਚ ਮੈਟਰ ਤਾਂ ਹੈ ਹੀ ਨਹੀਂ, ਮਾਦਾ ਨਹੀਂ ਹੈ।
ਹੂੰ। ਹੂੰ।
ਲੇਕਿਨ ਇਸੇ ਚੀਜ਼ ਨੇ, ਇਹੀ ਮੇਰਾ ਸਟਾਰਟਿੰਗ ਪੁਆਇੰਟ ਸੀ ਲਾਈਫ ਦਾ, ਕਿ ਮੈਂ ਇਹਦੀ ਖੋਜ ਕਰਨੀ ਹੈ, ਦੇਖਣਾ ਹੈ ਵੀ ਇਹ ਇੱਕ ਨਰੋਲ ਜਿਹੜੀ ਹੈ ਇੱਕ ਐਵੇਂ ਵਿਸ਼ਵਾਸ ਹੈ ਵਿਅਕਤੀ ਦਾ।
ਜੀ।
ਮੈਂ ਦੇ ਦੇਖੋ ਵਿਅਕਤੀ ਦਾ ਵਿਸ਼ਵਾਸ ਹੈ ਤਾਂ ਸੌ ਵਿੱਚੋਂ ਹੋ ਸਕਦਾ ਇੱਕ ਦੋ ਵਿਅਕਤੀ ਉਹਦੇ ਨਾਲ ਠੀਕ ਹੋ ਜਾਣ, ਜਿਵੇਂ ਜਾਦੂ ਟੂਣੇ ਨਾਲ ਹੁੰਦੇ ਨੇ ਆਪਣੇ ਵਿਸ਼ਵਾਸ ਪੱਧਰ ਤੇ। ਇਹ ਨਹੀਂ ਹੋ ਸਕਦਾ ਵੀ ਕਿਸੇ ਨੂੰ ਸੌ ਵਿਅਕਤੀ ਹੋਣ, ਅਸੀਂ ਉਹਨੂੰ ਦਵਾਈ ਜਿਵੇਂ ਵਾਇਰਲ ਫੀਵਰ ਹੈ ਦਈਏ, ਉਹਦੇ ਵਿੱਚੋਂ ਅਠਾਨਵੇਂ ਪਰਸੈਂਟ ਲੋਕ ਜਿਹੜੇ ਬੁਖਾਰ ਉਤਰ ਜਾਵੇ, ਉਹ ਵੀ ਇੱਕ ਸੌ ਪੰਜ ਡਿਗਰੀ।
ਜੀ। ਹੂੰ।
ਸੋ ਜਿਹੜੀ ਜਿਹੜੀ ਮੈਡੀਸਨ ਦੇ ਵਿੱਚ, ਜਿਹੜੀ ਮਿੱਠੀਆਂ ਗੋਲੀਆਂ ਦੇ ਵਿੱਚ ਇੱਕ ਸੌ ਪੰਜ ਡਿਗਰੀ ਨੂੰ ਬੁਖਾਰ ਨੂੰ ਨਾਰਮਲ ਕਰਨ ਦੀ ਸਮਰੱਥਾ ਹੈ, ਉਹਦੇ ਵਿੱਚ ਕੁਝ ਹੈ ਤਾਂ ਜ਼ਰੂਰ ਹੈ ਜੀ, ਜਿਹੜਾ ਸਾਨੂੰ ਦਿਸ ਨਹੀਂ ਰਿਹਾ। ਅਸੀਂ ਇਨਕਾਰੀ ਨਹੀਂ ਹੋ ਸਕਦੇ ਵੀ ਇਹ ਤਾਂ ਐਵੇਂ ਇੱਕ ਅੰਧ ਵਿਸ਼ਵਾਸ ਹੈ ਜੀ, ਜਾਂ ਹਾਂ ਇੱਕ ਵਿਸ਼ਵਾਸ ਦੇ ਪੱਧਰ ਤੇ ਕੰਮ ਕਰਦੀ ਹੈ। ਸੋ ਇਹਦਾ ਜਿਹੜਾ ਹੁਣ ਪੱਧਰ ਦਾ ਜਿਹੜਾ ਵਰਕ, ਜਿਹੜੀ ਵਰਕਿੰਗ ਪ੍ਰਣਾਲੀ ਹੈ ਨਾ ਹੋਮੋਪੈਥੀ ਦੀ, ਇਹ ਬਿਲਕੁਲ ਗੁਰਬਾਣੀ ਦੇ ਨਾਲ ਮੇਲ ਖਾਂਦੀ ਹੈ, ਬਿਲਕੁਲ।
ਹੂੰ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਗੱਲਬਾਤ ਕਰਨ ਦੇ ਲਈ, ਸਮਾਂ ਦੇਣ ਦੇ ਲਈ।
ਹਾਂਜੀ, ਤੁਹਾਡਾ ਵੀ ਬਹੁਤ ਧੰਨਵਾਦ ਜੀ।
ਜੀ, ਵਾਹਿਗੁਰੂ ਜੀ ਕਾ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।